ਜਦੋਂ ਝੋਨੇ ਦੀ ਆਹ ਸਟੇਜ 'ਤੇ ਆ ਕੇ ਬਈ ਗਲਤੀ ਹੁੰਦੀ ਹੈ ਨਾ, ਉਦੋਂ ਇਹ ਗਲਤੀਆਂ ਆਪਣੇ ਝਾੜ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਜਾਂਦੀਆਂ ਨੇ। ਜਦੋਂ ਝੋਨੇ ਦੀ ਫਲਾਵਰਿੰਗ ਸਟੇਜ ਹੁੰਦੀ ਹੈ, ਇਸ ਸਟੇਜ 'ਤੇ ਆ ਕੇ ਝੋਨੇ ਦਾ ਸਾਰਿਆਂ ਨਾਲੋਂ ਵੱਧ ਜ਼ੋਰ ਲੱਗਦਾ ਅਤੇ ਇੱਥੇ ਹੀ ਅਕਸਰ ਆਪਾਂ ਜਦੋਂ ਗਲਤੀ ਕਰਦੇ ਹਾਂ ਤਾਂ ਝੋਨੇ ਦੇ ਝਾੜ 'ਤੇ ਫਰਕ ਪੈਣਾ ਹੀ ਪੈਣਾ ਹੈਗਾ। ਕਿਉਂਕਿ ਪਿਛਲੀਆਂ ਵੀਡੀਓ ਦੇ ਵਿੱਚ ਵੀ ਜਿਹੜੇ ਕਿਸਾਨ ਵੀਰਾਂ ਦੇ ਚੈਨਲ ਬਣੇ ਆ, ਉਹਨਾਂ ਨੇ ਵੀ ਵਾਰ-ਵਾਰ ਹਰ ਇੱਕ ਗੱਲ ਬੜੀ ਚੰਗੀ ਤਰ੍ਹਾਂ ਆਪਣੇ ਚੈਨਲ ਜਾਂ ਵੀਡੀਓ ਦੇ ਵਿੱਚ ਦੱਸੀ ਹੈ, ਪਰ ਬਈ ਗੌਰ ਜਿਹੜੇ ਨਹੀਂ ਦੇਖਦੇ, ਗੌਰ ਨਹੀਂ ਕਰਦੇ ਹੈਗੇ। ਇੱਥੇ ਗਲਤੀ ਕਰੀ ਆਪਾਂ ਨੂੰ ਨੁਕਸਾਨਦਾਇਕ ਹੈ, ਆਪਣੇ ਝੋਨੇ ਦੇ ਲਈ ਨੁਕਸਾਨਦਾਇਕ ਹੈ। ਉਹ ਗਲਤੀ ਕੀ ਹੈ? ਗਲਤੀ ਹੈ ਵੀਰੇ ਪਾਣੀ ਦੀ। ਹੁਣ ਜਦੋਂ ਇਹ ਫਲਾਵਰਿੰਗ ਸਟੇਜ ਹੈ, ਝੋਨਾ ਬੂਰ ਦੇ ਉੱਤੇ ਹੈ, ਇਸ ਟਾਈਮ ਦੇ ਉੱਤੇ ਆ ਕੇ ਝੋਨੇ ਦਾ ਸਾਰਿਆਂ ਨਾਲੋਂ ਵੱਧ ਜ਼ੋਰ ਲੱਗਣਾ ਹੈਗਾ, ਸਾਰਿਆਂ ਨਾਲੋਂ ਵੱਧ ਤਾਕਤ ਹੈ ਜਿਹੜੀ ਝੋਨੇ ਦੀ, ਉਹ ਇਸ ਟਾਈਮ ਲੱਗਣੀ ਹੈ। ਇਹ ਮੂੰਗੀ ਵਾਲੀ ਵਰਾਇਟੀ ਹੈ, ਪਛੇਤੀ ਵਰਾਇਟੀ ਹੈ ਜਮਾਂ, ਅਤੇ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ ਵੀਰੇ, ਜੀਰੀ ਥੱਲਿਓਂ ਸੁੱਕੀ ਪਈ ਹੈ। ਇੱਥੇ ਇਹ ਗੱਲ ਨੁਕਸਾਨ ਕਰਨਾ ਹੀ ਕਰਨਾ ਇਸ ਗੱਲ ਨੇ, ਕਿਉਂਕਿ ਝੋਨੇ ਦਾ ਜ਼ੋਰ ਲੱਗਦਾ, ਝੋਨੇ ਨੂੰ ਇਸ ਟਾਈਮ ਪਾਣੀ ਦੀ ਲੋੜ ਹੁੰਦੀ ਹੈ। ਸੋ ਇੰਨੀਆਂ ਵੀਡੀਓ ਪੈ ਰਹੀਆਂ ਨੇ ਚੈਨਲਾਂ ਦੇ ਉੱਤੇ, ਸੋ ਇਸ ਗੱਲ ਨੂੰ ਧਿਆਨ ਰੱਖਿਆ ਕਰੋ ਕੋਈ ਵੀ ਇਹ ਗੱਲਾਂ ਬਹੁਤ ਜ਼ਰੂਰੀ ਨੇਗੀਆਂ। ਜੇ ਇਹਦੇ ਵਿੱਚ ਹੁਣ ਪਾਣੀ ਹੋਊਗਾ ਤਾਂ ਉਹਨਾਂ ਸਾਰਿਆਂ ਨਾਲੋਂ ਬੈਸਟ ਹੈਗੀ ਗੱਲ। ਪਾਣੀ ਝੋਨੇ ਦੇ ਲਈ ਜ਼ਰੂਰੀ ਹੈ। ਜਦੋਂ ਆਪਾਂ ਇਸ ਟਾਈਮ 'ਤੇ ਆ ਕੇ ਪਾਣੀ ਨਾ ਦਿੱਤਾ ਤਾਂ ਝੋਨਾ ਝਾੜ ਕਿੱਥੋਂ ਦੇਊਗਾ ਬਈ? ਫਿਰ ਇਹਦੇ ਵਿੱਚ ਕਿਹਦੀ ਗਲਤੀ ਹੈ? ਇਹਦੇ ਵਿੱਚ ਕਿਸਾਨ ਭਰਾ ਦੀ ਗਲਤੀ ਹੈ ਨਾ। ਜਦੋਂ ਆਪਾਂ ਇਸ ਸਟੇਜ 'ਤੇ ਆ ਕੇ ਉਹਨੂੰ ਪਾਣੀ ਨਹੀਂ ਲਾ ਰਹੇ, ਇਹ ਤੋਂ ਬਾਅਦ ਪਾਣੀ ਸੁਕਾ ਕੇ ਲਾਉਣਾ ਹੈਗਾ ਆਪਾਂ। ਇਹ ਗੱਲਾਂ ਆਪਣੇ ਝਾੜ 'ਤੇ ਫਰਕ ਪਾਉਂਦੀਆਂ ਨੇ, ਧਿਆਨ ਦਿਆ ਕਰੋ ਇਹਨਾਂ ਗੱਲਾਂ ਦੇ ਵਿੱਚ। ਇਹ ਆਮ ਜਰਨਲ ਦੀਆਂ ਗੱਲਾਂ ਹਰੇਕ ਬੰਦੇ ਨੂੰ ਪਤਾ ਨਹੀਂ ਗੀਆਂ। ਸੋ ਇਹ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਆਪਣੀ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।